ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਾਰਨ ਹੈ?
ਇਹ ਪ੍ਰੈਸ ਕਾਨਫਰੰਸ ਅੱਜ ਇਹ 9 ਮੋਟਰਸਾਈਕਲ ਰਿਕਵਰ ਕੀਤੇ ਨੇ ਚੋਰੀ ਦੇ, ਦੋ ਦੋਸ਼ੀ ਫੜੇ ਗਏ ਨੇ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ। ਇਸ ਸੰਬੰਧ ਚ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕੰਮ ਕਰਦਿਆਂ ਹੋਏ ਐਸਐਚਓ ਸਿਵਲ ਲਾਈਨ ਤੇ sub inspector Janakraj incharge Model Town ਦੀ ਟੀਮ, ਜਿਹ 'ਚ ਐਸਆਈ ਪਵਨ ਕੁਮਾਰ ਸੀਗੇ, ਉਹਨਾਂ ਨੇ ਇੱਕ 85 ਨੰਬਰ ਮੁਕੱਦਮਾ ਦਰਜ ਹੋਇਆ ਸੀ ਮੋਟਰਸਾਈਕਲ ਚੋਰੀ ਦਾ, ਜਿਹਦੀ ਅੱਗੇ ਤਫਤੀਸ਼ ਕਰਦੇ ਹੋਏ ਸਪਲੈਂਡਰ ਮੋਟਰਸਾਈਕਲ ਚੋਰੀ ਹੋਇਆ ਸੀ। ਰਜਿੰਦਰਾ ਹਸਪਤਾਲ ਤੋਂ ਡਸਕਾ ਥਾਣਾ ਲਹਿਰਾ ਤੋਂ ਦੋ ਦੋਸ਼ੀ ਨੇ, ਮਨਪ੍ਰੀਤ ਸਿੰਘ ਤੇ ਇੱਕ ਮੁੰਡਾ ਪ੍ਰਦੀਪ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅੱਗੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਚੋਰੀਸ਼ੁਦਾ ਮੋਟਰਸਾਈਕਲ ਵੀ ਮਿਲਿਆ ਤੇ ਇਹ ਤੋਂ ਇਲਾਵਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਇਹਨਾਂ ਦੇ ਫਰਦ ਬਿਆਨ ਇਨਕਸ਼ਾਫ ਦੇ ਮੁਤਾਬਕ ਇਹਨਾਂ ਤੋਂ 8 ਮੋਟਰਸਾਈਕਲ ਹੋਰ ਚੋਰੀ ਦੇ ਰਿਕਵਰ ਹੋਏ। ਕੁੱਲ 9 ਮੋਟਰਸਾਈਕਲ ਚੋਰੀ ਦੇ ਰਿਕਵਰ ਹੋਏ ਨੇ। ਇਹ ਬਹੁਤ ਵਧੀਆ ਚੰਗਾ ਸਰਾਹਨੀय ਕੰਮ ਹੈ ਸਿਵਲ ਲਾਈਨ ਥਾਣੇ ਦਾ।
ਕੀ ਕੋਈ ਗੈਂਗ ਸੀ ਸਰ, ਜਿਹੜੇ ਪੁਰਾਣੇ ਸਮੇਂ ਤੋਂ ਇਹ ਕੰਮ ਕਰਦਾ ਆ ਰਿਹਾ ਸੀ?
ਇਹ ਇਹ ਅੱਗੇ ਵੀਰੇ ਇਹਨਾਂ ਦਾ ਸਾਰਾ ਐਂਟੀਸੀਡੈਂਟ ਚ ਵੈਰੀਫਾਈ ਕੀਤਾ ਜਾ ਰਿਹਾ ਤੇ ਕਲੀਅਰ ਕੀਤਾ ਜਾਊਗਾ।
ਕੋਈ ਪੁਰਾਣਾ ਪਰਚਾ ਵੀ ਸੀ ਇਹਨਾਂ ਦੇ ਉੱਪਰ ਸਰ ਪਹਿਲਾਂ?
ਹਾਂ, ਇਹ ਪੁਰਾਣੇ ਪਹਿਲਾਂ ਦੇ ਪਰਚੇ ਨੇ ਇਹਨਾਂ ਤੇ।
ਜਿਹੜੇ ਬਾਈਕ ਨੇ ਹੁਣ ਉਹ ਕੀ ਲੋਕਲ ਪਟਿਆਲਾ ਦੇ ਨੇ ਜਾਂ ਬਾਹਰ ਅੰਦਰ ਦੇ, ਕਿੱਥੋਂ ਦੇ ਨਿਕਲਦੇ ਹੋਏ ਸੀ?
ਉਹ ਵੀਰੇ ਹੁਣ ਸਾਰਾ ਇਹਨਾਂ ਦਾ ਜਿਹੜੇ ਬਾਈਕ ਨੇ ਇਹਨਾਂ ਦੇ, ਇਹਨਾਂ ਬਾਈਕਸ ਦੇ ਸਬੰਧ ਚ ਹੁਣ ਇਹਨਾਂ ਦਾ ਚੈਸੀ ਨੰਬਰ ਤੇ ਇੰਜਨ ਨੰਬਰ ਅੱਗੇ ਉਹਦੇ ਆਧਾਰ ਤੇ ਅੱਗੇ ਸਾਰਾ ਕਲੀਅਰ ਕੀਤਾ ਜਾਊਗਾ, ਵੈਰੀਫਾਈ ਕੀਤਾ ਜਾਊਗਾ।
ਅੱਗੇ ਸਰ ਕਿਹਨੂੰ ਸੇਲ ਆਊਟ ਕਰਦੇ ਸੀ, ਕੋਈ ਵਾਰੀ ਗੱਲਬਾਤ ਹੋਈ ਹੈ ਜੀ?
ਇਹ ਹਜੇ ਤਫਤੀਸ਼ ਦਾ ਵਿਸ਼ਾ ਹੈ, ਦੌਰਾਨ ਰਿਮਾਂਡ
ਇਹ ਕਿੰਨੇ ਸਮੇਂ ਤੋਂ ਐਕਟਿਵ ਸੀ ਜੀ ਇਹ ਗਰੋਹ?
ਇਹ ਦੌਰਾਨੇ ਰਿਮਾਂਡ ਪੁੱਛਗਿੱਛ ਹਾਲ ਦੀ ਘੜੀ ਤਾਂ ਇਹਨਾਂ ਤੋਂ 8 ਮੋਟਰਸਾਈਕਲ ਹੋਰ ਰਿਕਵਰ ਹੋਏ ਨੇ ਤੇ ਕੁੱਲ 9 ਹੋ ਗਏ ਮੋਟਰਸਾਈਕਲ। ਇਹ ਦੌਰਾਨੇ ਰਿਮਾਂਡ ਅੱਗੇ ਇਹ ਤੁਹਾਨੂੰ ਕਲੀਅਰ ਕੀਤਾ।
ਇਹ ਕਿਸ ਉਮਰ ਦੇ ਨੇ ਜੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕੀਤੇ?
ਯੰਗ ਮੁੰਡੇ ਨੇ ਜੀ, 24, 25 25 ਸਾਲ ਦੇ।
ਸਰ, ਕੋਈ ਨਸ਼ਾ ਵਗੈਰਾ ਕਰਦੇ ਸੀ ਵੀ ਚੋਰੀ?
ਇਹ ਵੀਰੇ ਇਹਨਾਂ ਦਾ ਡੋਪ ਟੈਸਟ ਕਰਵਾ ਕੇ ਇਹ ਗੱਲ ਕਲੀਅਰ ਹੋਊਗੀ, ਪਰ ਹਾਲ ਦੀ ਘੜੀ ਇਹ ਨਸ਼ੇੜੀ ਨਹੀਂ ਲੱਗ ਰਿਹਾ।
ਤੇ ਚੋਰੀ ਕਰਨ ਤੋਂ ਬਾਅਦ ਕਿੱਥੇ ਵਰਤੇ ਸੀ ਕੋਈ, ਜਾਂ ਹਲੇ ਇਹ ਵੀ ਤਫਤੀਸ਼ ਹੈ ਸਰ?
ਤਫਤੀਸ਼ ਦਾ ਇਹ ਵੀ ਵਿਸ਼ਾ ਤਫਤੀਸ਼ ਦਾ ਵਿਸ਼ਾ ਦੌਰਾਨੇ ਰਿਮਾਂਡ।
ਇਹ ਕਿਹੜੇ ਕਿਹੜੇ ਇਲਾਕੇ ਤੋਂ ਚੋਰੀ ਕੀਤੀਆਂ ਨੇ ਇਹ ਮੋਟਰਸਾਈਕਲ ਦੀ?
ਜ਼ਿਆਦਾ ਮੋਟਰਸਾਈਕਲ ਚੋਰੀ ਇਹਨਾਂ ਨੇ ਸਿਵਲ ਲਾਈਨ ਏਰੀਏ 'ਚ ਜਾਂ ਰਜਿੰਦਰਾ ਹਸਪੀਟਲ ਦੇ ਏਰੀਏ 'ਚ ਇੱਧਰ ਹੀ ਕੀਤੀ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.